ਖਬਰ ਹੁਸ਼ਿਆਰਪੁਰ ਦੇ ਥਾਣਾ ਮੇਹਟੀਆਣਾ ਅਧੀਨ ਆਉਂਦੇ ਪਿੰਡ ਭਟਰਾਣਾ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਵਿਅਕਤੀ ਦਵਿੰਦਰ ਸਿੰਘ ਨੇ ਇਲਾਕੇ ਦੇ ਕੁਝ ਲੋਕਾਂ ਤੋਂ ਦੁਖੀ ਹੋ ਕੇ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ। ਮਰਨ ਤੋਂ ਪਹਿਲਾਂ ਮ੍ਰਿਤਕ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਆਪਣੇ ਨਾਲ ਹੋਈ ਹੱਡਬੀਤੀ ਬਾਰੇ ਦੱਸ ਰਿਹਾ ਹੈ। ਘਟਨਾ ਤੋਂ ਬਾਅਦ ਥਾਣਾ ਮੇਹਟੀਆਣਾ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਰਖਵਾ ਦਿੱਤਾ ਗਿਆ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਦਾ ਇਲਾਕੇ ਦੇ ਤਿੰਨ ਕੁ ਵਿਅਕਤੀਆਂ ਨਾਲ ਪੈਸਿਆਂ ਦਾ ਲੈਣ ਦੇਣ ਸੀ, ਜਿਸ ਕਰਕੇ ਉਕਤ ਵਿਅਕਤੀ ਲਗਾਤਾਰ ਉਸ ਦੇ ਪਤੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਦਕਿ ਉਹਨਾਂ ਵੱਲੋਂ ਪੈਸੇ ਵਾਪਸ ਵੀ ਕਰ ਦਿੱਤੇ ਗਏ ਸਨ। ਉਹਨਾਂ ਦੱਸਿਆ ਕਿ ਬੀਤੇ ਦਿਨੀ ਵੀ ਉਕਤ ਵਿਅਕਤੀਆਂ ਵੱਲੋਂ ਉਸ ਦੇ ਘਰ ਵਾਲੇ ਨੂੰ ਅੱਤੋਵਾਲ ਵਿਖੇ ਇੱਕ ਮੋਟਰ ਤੇ ਬੁਲਾ ਕੇ ਬੁਰੀ ਤਰ੍ਹਾਂ ਨਾਲ ਜ਼ਲੀਲ ਕੀਤਾ ਗਿਆ ਸੀ ਤੇ ਉਸ ਦੀ ਕੁੱਟਮਾਰ ਕੀਤੀ ਤੇ ਇੱਥੋਂ ਤੱਕ ਕਿ ਸਿਰ ਵਿੱਚ ਜੁੱਤੀਆਂ ਵੀ ਮਾਰੀਆਂ ਗਈਆਂ ਸਨ, ਜਿਸ ਕਾਰਨ ਉਸ ਦਾ ਘਰ ਵਾਲਾ ਬਹੁਤ ਜ਼ਿਆਦਾ ਨਮੋਸ਼ੀ ਮਹਿਸੂਸ ਕਰਦਾ ਸੀ ਤੇ ਉਕਤ ਵਿਅਕਤੀਆਂ ਤੋਂ ਤੰਗ ਹੋ ਕੇ ਉਸ ਵੱਲੋਂ ਸਲਫਾਸ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੂਜੇ ਪਾਸੇ ਮੇਹਟੀਆਣਾ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜੋ ਵੀ ਪਰਿਵਾਰ ਵੱਲੋਂ ਬਿਆਨ ਦਰਜ ਕਰਵਾਏ ਜਾਣਗੇ, ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। HoshiarPURNEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਮੈਂ ਸਾਰੇ ਪੈਸੇ ਇਹਨਾਂ ਦੇ ਦੇ ਦਿੱਤੇ ਹੋਏ ਆ, ਫਿਰ ਵੀ ਮੇਰੇ ਤੇ ਮੇਰੇ ਘਰ ਲਿਖਵਾਇਆ, ਮੇਰਾ ਸਾਰਾ ਕੁਛ ਕੀਤਾ। ਮੈਂ ਕਿਸ ਜਾਂ ਮੇਰੇ ਬੱਚੇ ਰੁਲ ਜਾਣੇ ਆ, ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਮੈਂ ਇਹ ਸਟੈਪ ਚੱਕ ਰਿਹਾ, ਪਰ ਮੇਰੇ ਘਰ ਦੇ ਮੇਰੇ ਬੱਚੇ ਰੁਲ ਜਾਣੇ ਆ, ਇਸ ਕਰਕੇ ਮੈਂ ਫਿਰ ਵੀ ਚੱਕ ਰਿਹਾ ਸਟੈਪ। ਇਹ ਸਟੈਪ ਮੈਂ ਹੁਣ ਕੁਛ ਨਹੀਂ ਕਰ ਸਕਦਾ। ਮੈਨੂੰ ਬਹੁਤ ਕੁੱਟਿਆ ਗਿਆ ਪਰਸੋਂ। ਮੱਖਣ ਅਵਤਾਰ ਸਿੰਘ ਨੇ ਸ਼ੀਰੇ ਨੂੰ ਫੋਨ ਕਰਕੇ ਮੈਨੂੰ ਉੱਥੇ ਸੱਦ ਕੇ ਮੈਨੂੰ ਮੋਟਰ 'ਤੇ ਲਿਜਾ ਕੇ ਕੁੱਟਿਆ ਗਿਆ, ਕੁੱਟਿਆ ਗਿਆ। ਮੈਂ ਬਹੁਤ ਮੈਨੂੰ ਬੇਇੱਜ਼ਤ ਕੀਤਾ ਗਿਆ, ਮੇਰੀ ਬਹੁਤ ਬੇਇੱਜ਼ਤੀ ਕੀਤੀ ਗਈ, ਮੇਰੇ ਸਿਰ 'ਚ ਚੱਪਲਾਂ ਮਾਰੀਆਂ ਗਈਆਂ, ਸਾਰਾ ਕੁਛ ਕੀਤਾ ਗਿਆ।
ਭਾਜੀ, ਇਹ ਮੇਰੇ ਹਸਬੈਂਡ ਸੀ। ਇਹਨਾਂ ਨੂੰ ਮੈਂਟਲੀ ਤੌਰ 'ਤੇ ਬਹੁਤ ਟੌਰਚਰ ਕੀਤਾ ਗਿਆ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ। ਇੱਥੇ ਕੁਲਵਿੰਦਰ ਸਿੰਘ ਮੱਖਣ ਆ, ਇੱਥੇ ਪਿੰਡ ਭਟਰਾਣੇ ਤੋਂ ਹੀ ਆ ਉਹ ਵੀ, ਅਵਤਾਰ ਸਿੰਘ ਆ ਭਟਰਾਣੇ ਦੇ, ਅੱਤੋਵਾਲ ਦੇ ਸ਼ੀਰਾ ਜਸਵੀਰ ਸਿੰਘ ਸ਼ੀਰਾ ਆ।
ਉੱਚੀ ਬੋਲੋ।
ਇਹਨਾਂ ਨੇ ਇੰਨਾ ਮੈਂਟਲੀ ਟੌਰਚਰ ਕੀਤਾ ਹੋਇਆ ਸੀਗਾ ਸਾਨੂੰ ਮਰਨ ਲਈ ਕਿੰਨੀ ਵਾਰੀ ਅਸੀਂ ਕੋਸ਼ਿਸ਼ ਕੀਤੀ। ਪਹਿਲਾਂ ਵੀ ਇਹਨਾਂ ਨੇ ਸੁਸਾਈਡ ਦੀ ਕੋਸ਼ਿਸ਼ ਕੀਤੀ ਇਹਨਾਂ ਤਿੰਨਾਂ ਤੋਂ ਉਹ ਕਰਕੇ। ਇਹਨੇ ਅਸੀਂ ਉਦੋਂ ਵੀ ਡਰਦਿਆਂ ਨੇ ਇਹਨਾਂ ਦਾ ਕਿਸੇ ਦਾ ਨਾਂ ਨਹੀਂ ਲਿਖਵਾਇਆ, ਸਿਰਫ ਟਰੀਟਮੈਂਟ ਕਰਕੇ ਅਸੀਂ ਘਰ ਆ ਗਏ। ਅਵਤਾਰ ਸਿੰਘ ਨੇ ਮੈਨੂੰ 5000 ਉੱਥੇ ਦਿੱਤਾ, ਇਹ ਜ਼ਬਰਦਸਤੀ ਫਿਰ ਵੀ ਮੇਰੇ ਕੋਲ 20,000 ਮੰਗਦਾ ਰਿਹਾ 5000 ਦੇ ਬਦਲੇ। ਕਹੀ ਗਿਆ ਜੇ ਤੂੰ ਨਹੀਂ ਦੇਣੇ ਤਾਂ ਮੈਂ ਤੇਰੇ ਦੇਰ ਤੋਂ ਬਾਹਰੋਂ ਮੰਗਵਾ ਲੈਣੇ ਆ। ਮੈਂ ਉਹਨੂੰ ਦੱਸ ਦਿੱਤਾ ਸੀ ਕਿ ਇਹਨੇ ਮੈਨੂੰ ਸਿਰਫ 5000 ਰੁਪਏ ਦਿੱਤੇ ਆ। ਇਹਨੇ ਵਿਆਜ ਵੀ ਇੱਕ ਹਫ਼ਤੇ ਦਾ 10% ਖਾਧਾ ਆ ਸੀ। ਫਿਰ ਅਸੀਂ ਭਾਜੀ ਜਿੱਦਾਂ ਵਾਪਸ ਆਏ ਆ, ਫਿਰ ਇਹ ਸਾਨੂੰ ਘਰੋਂ ਵੀ ਜਿੱਦਾਂ ਸਾਨੂੰ ਹੈ ਨਾ ਕੱਢਣ ਲਈ ਸਾਡਾ ਘਰ ਵੀ ਲਿਖਵਾ ਲਿਆ ਨਹੀਂ, ਜ਼ਬਰਦਸਤੀ ਕੁੱਟਮਾਰ ਕੀਤੀ ਇਹਨਾਂ ਨਾਲ। ਅਸੀਂ ਡਰਦਿਆਂ ਨੇ ਅਸੀਂ ਦੂਸਰੇ ਦਿਨ ਹੀ ਘਰ ਛੱਡ ਕੇ ਅਸੀਂ ਚਲੇ ਗਏ। ਇੱਕ ਮਹੀਨਾ ਅਸੀਂ ਬਾਹਰ ਘੁੰਮਦੇ ਰਹੇ ਨਿਆਣਿਆਂ ਨੂੰ ਲੈ ਕੇ, ਛੋਟੇ ਛੋਟੇ ਮੇਰੇ ਬੱਚੇ ਆ, ਕਿਸੇ ਨੇ ਇਹਨਾਂ ਦਾ ਵੀ ਨਹੀਂ ਤਰਸ ਕੀਤਾ ਹੈਗਾ।
ਅਸੀਂ ਇੱਦਾਂ ਹੀ ਲੈ ਕੇ ਇਹਨਾਂ ਨੂੰ ਘੁੰਮਦੇ ਰਹੇ। ਉੱਧਰ ਵੀ ਸਾਡੇ ਪਿੱਛੇ ਅਵਤਾਰ ਸਿੰਘ ਜਿਹੜਾ ਆ, ਸ਼ੀਰਾ ਆ ਅਤੇ ਮੱਖਣ ਆ, ਇਹ ਤਿੰਨੋਂ ਸਾਡੇ ਪਿੱਛੇ ਉੱਧਰ ਬਦਮਾਸ਼ ਲੈ ਕੇ ਚਲੇ ਗਏ। ਅਸੀਂ ਇਹਨਾਂ ਤੋਂ ਲੁਕਦੇ ਲੁਕਾਉਂਦੇ ਮਸੀਂ ਵਾਪਸ ਇੱਧਰ ਆਏ। ਜਦੋਂ ਅਸੀਂ ਆਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਵਾਪਸ ਆ ਗਏ ਆ। ਇਹ ਫਿਰ ਕਚਹਿਰੀਆਂ ਲੈ ਗਏ ਨਹੀਂ, ਪੱਕੇ ਐਫੀਡੈਵਿਟ 'ਤੇ ਜ਼ਬਰਦਸਤੀ ਫਿਰ ਸਾਡੇ ਤੋਂ 8 ਲੱਖ ਰੁਪਈਆ ਲਿਖਵਾ ਲਿਆ। ਅਸੀਂ ਸ਼ੀਰੇ ਨੂੰ ਪੂਰਾ ਦੱਸਿਆ। ਸ਼ੀਰੇ ਨੇ ਸਾਨੂੰ ਪਹਿਲਾਂ ਯਕੀਨ ਵਿੱਚ ਲਿਆ ਕਿ ਮੈਂ ਤੁਹਾਡੇ ਨਾਲ ਆ, ਤੁਹਾਨੂੰ ਪੂਰਾ ਨਿਆਂ ਦਊਂਗਾ, ਮੈਂ ਪੈਸੇ ਵੀ ਤੁਹਾਡੇ ਮਾਫ ਕਰਾਊਂਗਾ ਜਿਨ੍ਹਾਂ ਨੂੰ ਤੁਸੀਂ ਇੰਨਾ ਵਿਆਜ ਦਿੱਤਾ ਆ, ਜਿਨ੍ਹਾਂ ਵੱਲ ਵਾਧੇ ਹੋਏ, ਕਹਿੰਦਾ ਮੈਂ ਤੁਹਾਨੂੰ ਵਾਪਸ ਵੀ ਦਵਾਊਂਗਾ। ਇਹ ਅਸੀਂ ਇਹਦੀਆਂ ਗੱਲਾਂ ਵਿੱਚ ਆ ਗਏ। ਜਿੱਦਾਂ ਇਹਨੇ ਸਾਡੇ ਤੋਂ ਫਿਰ ਵੀ ਅਸੀਂ ਕਹੀ ਵੀ ਗਏ, ਇਹਨੇ ਉੱਥੇ ਸਾਨੂੰ ਆਪਣਾ ਵਿਆਜ ਨਹੀਂ ਦੱਸਣ ਦਿੱਤਾ ਕਚਹਿਰੀਆਂ ਵਿੱਚ ਵੀ। ਇਹਨੇ ਪੱਕੇ ਐਫੀਡੈਵਿਟ 'ਤੇ 8 ਲੱਖ ਰੁਪਈਆ ਲਿਖਵਾ ਲਿਆ, ਨਾਲੇ ਸਾਡੇ ਤੋਂ ਘਰ ਲਿਖਾ ਕੇ ਸਾਡਾ ਪਲਾਟ ਆ ਹਰਮੋਇਆ ਉੱਥੇ ਉਹ ਵੀ ਲਿਖਾ ਲਿਆ। ਫਿਰ ਜਦੋਂ ਸਾਨੂੰ ਇੱਦਾਂ ਯਕੀਨ ਦਵਾ ਕੇ ਘਰ ਵੀ ਲਿਆਏ, ਹੁਣ ਫਿਰ ਭਾਜੀ ਇਹਨਾਂ ਨੂੰ ਉੱਥੇ ਅੱਤੋਵਾਲ ਬੁਲਾਇਆ, ਸ਼ੀਰੇ ਨੇ ਫੋਨ ਕਰਕੇ ਸਵੇਰੇ ਬੁਲਾਇਆ। ਇਹਨਾਂ ਨੇ ਮੈਨੂੰ ਵੀ ਨਹੀਂ ਦੱਸਿਆ ਅਤੇ ਚਲ ਗਏ ਇੱਥੋਂ ਘਰੋਂ। ਉੱਥੇ ਜਾ ਕੇ ਮੋਟਰ 'ਤੇ ਲਿਜਾ ਕੇ ਇਹਨਾਂ ਦੇ ਹੱਥ ਬੰਨ੍ਹ ਕੇ ਇਹਨਾਂ ਨਾਲ ਬਹੁਤ ਕੁੱਟਮਾਰ ਕੀਤੀ, ਜਿਹਦੇ ਇਹਨਾਂ ਦੇ ਕੰਨਾਂ 'ਤੇ ਵੀ ਨੀਲ ਪਏ ਹੋਏ ਸੀ, ਬਾਹਾਂ 'ਤੇ ਵੀ ਲਾਸ਼ਾਂ ਸੀਗੀਆਂ। ਜਦੋਂ ਇਹ ਦੁਪਹਿਰ ਨੂੰ ਘਰ ਆਏ ਆ, ਸਿਰ ਵਿੱਚ ਇਹਨਾਂ ਦੇ ਚੱਪਲਾਂ ਵੀ ਮਾਰੀਆਂ। ਜਦੋਂ ਘਰ ਆਏ, ਇਹ ਦੱਸਦੇ ਨਹੀਂ ਪਏ ਸੀਗੇ, ਰੋਈ ਜਾਂਦੇ ਸੀਗੇ ਬਸ। ਇਹਨਾਂ ਦੀ ਕੰਡੀਸ਼ਨ ਨਹੀਂ ਸੀ ਕੁਛ ਵੀ ਗੱਲ ਕਰਨ ਜੋਗੀ। ਮੈਂ ਫਿਰ ਵੀ ਇਹਨਾਂ ਤੋਂ ਜ਼ਬਰਦਸਤੀ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ ਇਹ ਨਹੀਂ ਮੇਰੇ ਨਾਲ ਇੱਦਾਂ ਕੀਤੀ। ਮੈਂ ਤਾਂ ਤੁਰ ਪਈ ਸੀ ਕੰਪਲੇਂਟ ਕਰਾਉਣ, ਪਰ ਇਹਨਾਂ ਨੇ ਫਿਰ ਵੀ ਇੰਨਾ ਡਰਾਇਆ ਸੀ, ਕਹਿੰਦੇ ਜੇ ਤੂੰ ਘਰ ਜਾ ਕੇ ਕਿਸੇ ਨਾਲ ਵੀ ਗੱਲ ਕੀਤੀ ਜਾਂ ਕਿਸੇ ਬਾਹਰ ਨਾ ਕੀਤੀ, ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਇਸੇ ਡਰ ਕਰਕੇ ਭਾਜੀ ਨਮੋਸ਼ੀ ਦੇ ਮਾਰੇ ਤੀਜੇ ਦਿਨ ਹੀ ਆਪ ਹੀ ਤੀਜੇ ਦਿਨ ਫਿਰ ਸੱਦਿਆ ਸੀਗਾ। ਇਹਨਾਂ ਦੀ ਇੱਦਾਂ ਦੀ ਬੇਇੱਜ਼ਤੀ ਕਰਕੇ ਉਹਨਾਂ ਨੇ ਤੀਸਰੇ ਦਿਨ ਸਲਫਾਸ ਦੀ ਗੋਲੀ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਗਾਹਾਂ ਭਾਜੀ ਮੈਨੂੰ ਵੀ ਸੇਫਟੀ ਚਾਹੀਦੀ ਹੈ, ਕਿਉਂਕਿ ਮੈਂ ਵੀ ਇਕੱਲੀ ਰਹਿਣਾ, ਮੇਰੇ ਬੱਚੇ ਵੀ ਛੋਟੇ ਆ। ਅੱਜ ਹੀ ਨਹੀਂ ਮੇਰੇ ਹਸਬੈਂਡ ਨਾਲ ਇਹ ਕੰਮ ਕੀਤਾ, ਕੱਲ੍ਹ ਨੂੰ ਸਾਡੀ ਵੀ ਜਾਨ ਲੈ ਸਕਦੇ ਆ। ਇਸ ਲਈ ਸਾਨੂੰ ਇਹਨਾਂ ਤੋਂ ਬਹੁਤ ਖਤਰਾ ਆ। ਮੈਨੂੰ ਪੂਰਾ ਨਿਆਂ ਮਿਲਣਾ ਚਾਹੀਦਾ। ਜਦ ਤੱਕ ਮੇਰੇ ਹਸਬੈਂਡ ਨੂੰ ਨਿਆਂ ਨਹੀਂ ਮਿਲਦਾ, ਨਾ ਮੈਂ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਕਰਨੇ ਆ। ਮੇਰੇ ਤਿੰਨੇ ਹੀ ਇਹ ਗੁਨੇਗਾਰ ਆ। ਇਹਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਅਰੈਸਟ ਕਰਨੇ ਚਾਹੀਦੇ ਇਹ ਤਿੰਨੇ।
ਸਾਡੇ ਨੂੰ ਕੀਤਾ ਜੀ।
ਇਹ ਪਿੰਡ ਭਟਰਾਣਾ ਦਾ ਨੌਜਵਾਨ ਆ ਜੀ।
ਹਾਂਜੀ, ਕੀ ਮਸਲਾ ਕੀ ਹੋਇਆ, ਕੋਈ ਜਾਣਕਾਰੀ?
ਇਹਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਆ ਜੀ, ਡਾਕਟਰਾਂ ਦੇ ਦੱਸਣ ਮੁਤਾਬਕ। ਬਾਕੀ ਬਿਆਨ ਲਿਖ ਕੇ ਵਾਰਸ ਬੁਲਾਏ ਆ ਇਹਨਾਂ ਦੇ, ਡੈੱਡ ਬੋਡੀ ਕਬਜ਼ੇ 'ਚ ਲੈ ਕੇ ਤੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰੱਖ ਦਿੱਤੀ ਆ ਤੇ ਬਿਆਨ ਲੈ ਕੇ ਅਗਲੀ ਕਾਰਵਾਈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊ।
ਕੋਈ ਪਰਿਵਾਰਕ ਮੈਂਬਰਾਂ ਨੇ ਕਿਸੇ ਤੇ ਕੋਈ ਆਰੋਪ ਲਗਾਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ?
ਅਜੇ ਤਾਈਂ ਸਾਨੂੰ ਕੋਈ ਇਹਦੇ ਬਾਰੇ ਕਿਸੇ ਨੇ ਨਹੀਂ ਦੱਸਿਆ ਵੀ ਕੀ ਗੱਲਬਾਤ ਆ, ਇਸ ਬੰਦੇ ਨੇ ਕਿਉਂ ਕੋਈ ਜ਼ਹਿਰੀਲੀ ਚੀਜ਼ ਜਾਂ ਕੀ ਖਾਧਾ।
ਹੂੰ ਹੂੰ। ਕਿੰਨੀ ਕੁ ਉਮਰ ਦਾ ਇਹ ਨੌਜਵਾਨ?
ਇਹਦੀ ਉਮਰ ਹੈਗੀ 42 ਸਾਲ।
ਹਾਂਜੀ, ਸ਼ਾਦੀਸ਼ੁਦਾ ਸੀ?
ਇਹ ਸ਼ਾਦੀਸ਼ੁਦਾ।
ਤੇ ਹੁਣ ਜਿਹੜੀ ਅਗਲੀ ਕਾਰਵਾਈ ਕੀ ਹੋ ਰਹੀ, ਪੋਸਟਮਾਰਟਮ ਵਗੈਰਾ?
ਇਹ ਅਗਲੀ ਕਾਰਵਾਈ ਹੁਣ ਇਹਨਾਂ ਨੂੰ ਬੁਲਾਇਆ, ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਜਿੱਦਾਂ ਬਿਆਨ ਉਹ ਜੋ ਵੀ ਲਿਖਾਉਣਗੇ ਉਹਦੇ ਹਿਸਾਬ ਨਾਲ ਅਗਲੀ ਤਫਤੀਸ਼ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਇੱਕ ਸੁਣਨੇ ਚ ਆਇਆ ਕਿ ਸੁਸਾਈਡ ਤੋਂ ਪਹਿਲਾਂ ਉਹਨਾਂ ਨੇ ਵੀਡੀਓ ਵੀ ਬਣਾਈ ਹੋਈ ਆ।
ਕੋਈ ਸੁਸਾਈਡ ਦਾ
ਅਜੇ ਪੇਸ਼ ਨਹੀਂ ਕੀਤੀ ਕਿਸੇ ਨੇ ਸਾਡੇ ਕੋਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.